ਦੀ ਨਾਮ ਦੱਸ ਦਿਓ ਕੋ ਗੁਰਪ੍ਰੀਤ ਸਿੰਘ ਖਾਲਸਾ ਜੀ ਅੱਜ ਆਇਓ ਇਸ ਦੇ ਦਾ ਤਕ ਕਿਹਨੇ ਤੁਹਾਨੂੰ ਅੱਜ एसडीएम ਸਾਹਿਬ ਦਾਫਤਰ ਸਾਰੇ ਇਕੱਠੇ ਹੋਏ ਆਏ ਆਂ ਔਰ ਅਸੀਂ ਮਾਛੂੜਾ ਸਾਹਿਬ ਦੀ ਜੋ ਆਪਣੇ ਸਿੱਧੀ ਜੁੜ ਮੇਲ ਸ਼ੁਰੂ ਹੋਣ ਲੱਗਿਆ ਆ ਆਪਣੇ 22 23 24 25 ਉਸ ਦੇ ਸਬੰਧ ਵਿੱਚ ਅਸੀਂ ਉਰੇ ਆਏ ਸੀਗੇ ਉਹ ਰੈਂਡਮ ਦੇ ਮੈਂ ਰੈਂਡਮ ਚ ਕੀ ਕੀ ਲਿਖਿਆ ਗਿਆ ਕਰ ਦੋ ਉਹਦੇ ਵਿੱਚ ਜਿਹੜੀ ਮੀਟ ਦੀਆਂ ਦੁਕਾਨਾਂ ਜਾਂ ਆਪਣੇ ਦਾਰੂ ਦੇ ਠੇਕੇ ਵਗੈਰਾ ਆ ਚੰਡੋਲ ਵਗੈਰਾ ਜਿਹੜੇ ਅੱਜ ਕੱਲ ਤੰਬਾਕੂ ਦੀਆਂ ਦੁਕਾਨਾਂ ਵੀ ਇਹ ਬੰਦ ਕਰਵਾਈਆਂ ਜਾਣ ਚਾਰੇ ਦਿਨ। ਇਹ ਕੀ ਲੱਗਦਾ ਹਰ ਸਾਲ ਤੁਹਾਨੂੰ ਦੇਣਾ ਪੈਂਦਾ ਇਹ ਪ੍ਰਸ਼ਾਸਨ ਕੋਲ ਕੋਈ ਰੂਲ ਰੂਮ ਆਉਂਦਾ ਨਹੀਂ। ਇਹ ਤਾਂ ਹੁਣ ਪ੍ਰਸ਼ਾਸਨ ਨੂੰ ਆਪ ਵੀ ਚਾਹੀਦਾ। ਹਨਾ ਵੀ ਇਹ ਜਿਹੀ ਚੀਜ਼ਾਂ ਨਹੀਂ ਹੁਣ। ਕਿਉਂਕਿ ਪਤਾ ਹੀ ਹੈ ਹਰ ਸਾਲ ਬਣਾਇਆ। ਬਿਲਕੁਲ ਜੀ ਬਿਲਕੁਲ। ਫਿਰ ਵੀ ਤੁਹਾਨੂੰ ਆਉਣਾ ਪੈਂਦਾ ਅਗਲਾ ਮੰਦਾ ਦੇ ਦੇ। ਇਹ ਪੱਕੇ ਤੌਰ ਤੇ ਬੰਦ ਹੋਣਾ ਚਾਹੀਦਾ ਜੀ। ਤੇ ਸੰਪਰਾਲੇ ਬਾਰੇ ਕੀ ਕਹਿੰਦੇ? ਸਮਰਾਲੇ ਵਾਲੇ ਵੀ ਅਸੀਂ ਕਹਾਂਗੇ ਵੀ ਇੱਥੇ ਵੀ ਗੁਰੂ ਸਾਹਿਬ ਆਏ ਨੇ ਵੀ ਇੱਥੇ ਵੀ ਜਿਹੜੀਆਂ ਦੁਕਾਨਾਂ ਨੇ ਉਹ ਚਾਰ ਦਿਨ ਬੰਦ ਹੋਣੀਆਂ ਚਾਹੀਦੀਆਂ ਨੇ ਠੀਕੇ ਸਭ ਨੂੰ ਬੰਦ ਆ ਠੀਕੇ ਠੀਕੇ ਹੋਗੇ ਮੀਡੀਆ ਦੁਕਾਨਾਂ ਹੋ ਗਈਆਂ ਜਿਹੜੇ ਤਬਾਕੂ ਦੀਆਂ ਦੁਕਾਨਾਂ ਹੋ ਗਈਆਂ ਹਨਾ ਇੱਥੇ ਵੀ ਤਿੰਨ ਚਾਰ ਦਿਨ 22 21 21 22 23 24 ਦਿਨ ਮਾਛੋੜਾ ਸਾਹਿਬ ਦੇ ਕੋਈ ਵੀਡੀਓ ਦੇ ਗਾਮ ਖੁੱਲੀ ਮਿਹਰੇ ਤਾਂ ਕੀ ਕਾਰਵਾਈ ਹੋ ਰਹੀ ਦੇਖੋ ਕਾਰਵਾਈ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਹੋਣਾ ਵੀ ਜੇ ਸਿੰਘਾਂ ਨੂੰ ਚੁੱਪ ਕਰਾਉਣਾ ਇਹ ਤਾਂ ਪ੍ਰਸ਼ਾਸਨ ਦੇ ਉੱਪਰ ਛਿੜਤੀ ਆ ਅਸੀਂ ਸ਼ਾਂਤੀ ਤਾਂ ਹੁਣ ਪ੍ਰਸ਼ਾਸਨ ਨੇ ਕਾਇਮ ਰੱਖਣੀ ਆ ਉੱਥੇ ਇਲੈਕਸ਼ਨਾਂ ਦੇ ਬਾਰੇ ਜਦੋਂ ਆਮ ਕਰਕੇ ਚੋਅ ਆਪਾਂ ਨਹੀਂ ਜਾਂਦੀ ਜਲਦੀ ਹੈ। ਕਲੈਕਸ਼ਨ ਦੇ ਜਿਹੜੇ ਹੁਣ ਕੋਈ ਚੀਜ਼ ਦੀ ਜੜੇ ਚੱਲਦੇ ਨੇ ਇਲੈਕਸ਼ਨ ਵੀ ਸੱਤ ਤੇ ਨੇ। ਦੇਖੋ ਇਹਦੇ ਵਿੱਚ ਤਾਂ ਹੁਣ ਆਪਾਂ ਨੂੰ ਪਤਾ ਹੀ ਆ ਵੀ ਇਹਨਾਂ ਨੇ ਤਾਂ ਜਿਹੜੇ ਇਲੈਕਸ਼ਨ ਹੋ ਰਿਹਾ ਇਹਦੇ ਵਿੱਚ ਤਾਂ ਮੀਟ दारू ਇਹਨਾਂ ਨੇ ਚਲਾਉਣੀ ਹੈ ਚਲਾਉਣੀ ਹੈ। ਪਰ ਅਸੀਂ ਸਰਕਾਰ ਨੂੰ ਬੇਨਤੀ ਇਹ ਕਰਦੇ ਆਂ ਵੀ ਇਹਨੂੰ ਇੱਥੋਂ ਡਿਲੇ ਕੀਤਾ ਜਾਵੇ। ਸੀਨੀ ਦੀ ਜੋੜ ਮੇਲ ਤੋਂ ਬਾਅਦ ਹੀ ਇਲੈਕਸ਼ਨਾਂ ਦਾ ਟਾਈਮ ਦਿੱਤਾ ਜਾਵੇ। ਇਹਨੂੰ ਲੈ ਕੇ ਕੋਈ ਲੈਟਰ ਪੀਜੀ ਸਰਕਾਰ ਨੂੰ ਵੀ ਉਹ ਵੀ ਜਿਵੇਂ ਹੁਣ ਅਸੀਂ ਆ ਤੁਹਾਡੇ ਮਾਧਿਅਮ ਰਾਹੀਂ ਮੀਡੀਆ ਦੇ ਮਾਧਿਅਮ ਰਾਹੀਂ ਉਹ ਕਹਿ ਰਹੇ ਆਂ ਬਾਕੀ ਜਿਵੇਂ ਵੀ ਕੋਈ ਵਿਚਾਰ ਹੋਊਗਾ ਫਿਰ ਇਹ ਸਾਰੇ ਸੰਗਤ ਸਾਹਿਬਾਨ ਜਿਵੇਂ ਹੋਊਗਾ ਉਸ ਹਾਵਨਾ ਸੀ ਆਪਣੇ ਵੱਲੋਂ ਲਿਖਤੀ ਦਵਾਂਗੇ ਉਲੜਵਾਜਾਂ ਨੂੰ ਕੀ ਕਹਣਾ ਹੈ ਉਲੜਵਾਜਾਂ ਨੂੰ ਬੇਨਤੀ ਹੈ ਜੀ ਵੀ ਦੇਖੋ ਆਪਣੇ ਸ਼ਹੀਦੀ ਜੋਨ ਦਿਹਾੜੇ ਨੇ ਇਹ ਵੀ ਆਪਾਂ ਪਿਆਰ ਸਤਿਕਾਰ ਨਾਲ ਮਨਾਈਏ ਉਲੜਵਾਜੀ ਨਾ ਕਰੀਏ ਤਾਂ ਜ਼ਿਆਦਾ ਬਿਹਤਰ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਜਪਾਲ ਸਿੰਘ ਪਵਾਤ ਜੀ ਅੱਜ ਜਿਹ ਮੈਂ ਨੂੰ ਲੈ ਰਹੇ ਹਾਂ ਇਸ ਵਸ ਵਿੱਚ ਅੱਜ ਅਸੀਂ ਮਮਰੰਡਨ ਜਿਹੜਾ ਦੇਣ ਆਏ ਆ ਜੀ ਜੋ ਜਿਹੜੇ ਉਹ ਬਹੀਨੇ ਦੇ ਦਿਨ ਹੁੰਦੇ ਆ ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਮਹਾਰਾਜੀ ਗੁਰਪਨਾ ਤੁਨ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਮਹਾਰਾਜੀ ਦੀ ਸ਼ਹੀਦੀ ਦੇ ਸ਼ੁਰੂ ਹੋ ਚੁੱਕੇ ਆ ਸਾਡੇ ਸ੍ਰੀ ਮਾਚਵਾੜਾ ਸਾਹਿਬ ਵਿਖੇ ਜੋ 23 24 25 ਦਾ ਉੱਥੇ 22 23 24 25 ਤੱਕ ਸਭਾ ਮਨਾਈ ਜਾਂਦੀ ਆ ਸ੍ਰੀ ਮਾਚਵਾੜਾ ਸਾਹਿਬ ਉਸ ਕਰਕੇ ਅਸੀਂ ਐਸ ਡੀ ਐਮ ਸਾਹਿਬ ਨੂੰ ਇਹ ਦੇਣ ਆਏ ਤੇ ਤੇ ਨਾਲ ਡੀ ਐਸ ਪੀ ਸਾਹਿਬ ਨੂੰ ਤੇ ਪੂਰੇ ਪ੍ਰਸ਼ਾਸਨ ਨੂੰ ਰਿਕਵੈਸਟ ਕਰਦੇ ਆਂ ਪਿਛਲੀ ਵਾਰ ਪ੍ਰਸ਼ਾਸਨ ਨੇ ਸਾਥ ਦਿੱਤਾ ਸਾਡਾ ਹੈ ਪਰ ਕੋਈ ਦਿੱਕਤਾਂ ਸਾਨੂੰ ਬਹੁਤ ਆਈਆਂ ਇੱਕ ਤਾਂ ਇਹ ਆਈਆਂ ਕਿਉਂਕਿ ਅਸੀਂ ਹਰੇਕ ਸਾਲ ਲਿਖ ਕੇ ਦੇ ਕੇ ਜਾਂਦੇ ਆ ਜਿਵੇਂ ਕਿ ਉੱਥੇ ਕੁਝ ਹੁੱਲੜਬਾਜ ਲੋਕ ਜਿਹੜੇ ਆਪਣੇ ਧਰਮ ਦਾ ਕਿਤਾਬਾਂ ਵੰਡਣੀਆਂ ਉਹ ਵੀ ਉਹ ਲੋਕ ਧਰਮੀ ਤਾਂ ਕਹਿ ਨਹੀਂ ਸਕਦਾ ਮੈਂ ਜਿਹੜੇ ਜਿਨ੍ਹਾਂ ਨੂੰ ਕਾਨੂੰਨਿਕ ਤੌਰ ਤੇ ਸਜ਼ਾਾਂ ਵੀ ਮਿਲੀਆਂ ਹੋਈਆਂ ਨੇ ਜਾਂ ਉਹਨਾਂ ਦੇ ਕੇਸ ਵਗੈਰਾ ਕਾਨੂੰਨਿਕ ਤੌਰ ਤੇ ਚੱਲਦੇ ਆ ਉਹ ਆਪਣਾ ਪ੍ਰਚਾਰ ਕਰਦੇ ਸੀ ਉੱਤੇ ਜਿਵੇਂ ਕਿ ਰਾਮਪਾਲ ਦੇ ਬੰਦੇ ਐਦਾਂ ਕੁਝ ਹੋਰ ਵੀ ਸੋ ਨਾਲ ਜਿਹੜੀਆਂ ਮਾਸ ਸ਼ਰਾਬ ਦੇ ਠੇਕੇ ਜਿਹੜੇ ਚੰਡੋਲ ਜਾਂ ਹੁੱਲੜਵਾਜ ਲੋਕ ਉੱਥੇ ਜਾ ਕੇ ਉਹਨਾਂ ਨੂੰ ਬਾਜੀ ਕਰਦੇ ਨੇ ਉੱਚੀ ਉੱਚੀ ਲਾ ਕੇ ਟਰੈਕਟਰਾਂ ਤੇ ਗੰਦੇ ਗਾਣੇ ਵੀ ਕਈ ਲਾਉਂਦੇ ਆ ਪਰ ਬਾਦਸ਼ਾਹ ਦੀ ਕਿਰਪਾ ਜ਼ਰੂਰ ਹੋਈ ਆ ਵੀ ਐਤਕੀ ਪਿਛਲੀ ਵਾਰ ਵੀ ਉਹ ਤੋਂ ਪਿਛਲੀ ਵਾਰ ਥੋੜਾ ਜਿਆਦਾ ਸੀ ਪ੍ਰਸ਼ਾਸਨ ਨੇ ਕੰਟਰੋਲ ਕੀਤਾ ਇਹ ਕੁਝ ਨੌਜਵਾਨ ਸੁਧਰੇ ਨੇ ਮੈਂ ਧੰਨਵਾਦ ਕਰਦਾ ਉਹਨਾਂ ਨੌਜਵਾਨ ਵੀਰਾਂ ਦਾ ਜਿਹੜੇ 17 ਸਾਂਸ ਜਾ ਕੇ ਵੀ ਆਉਂਦੇ ਆ ਪਰ ਉਹ ਨਾਲ ਸਾਡਾ ਸਹਿਯੋਗ ਵੀ ਦਿੰਦੇ ਆ ਵੀ ਜਿਵੇਂ ਟਰੈਕਟਰ ਉੱਚੀ ਉੱਚੀ ਸਪੀਕਰ ਕਹੇ ਤੇ ਬੰਦ ਕਰ ਲੈਂਦੇ ਆ ਮੈਂ ਬੇਨਤੀ ਕਰਦਾ ਸਮੂਹ ਆਪਣੇ ਸਿੱਖਾ ਵੀਰਾਂ ਨੂੰ ਤੇ ਹੋਰ ਵੀ ਸਾਰੇ ਵੀਰਾਂ ਭੈਣਾਂ ਨੂੰ ਜਿਹੜੇ ਗੁਰਦੁਆਰਾ ਸਾਹਿਬ ਸ੍ਰੀ ਚਰਨਗਪਾਲ ਸਾਹਿਬ ਆਉਣਗੇ ਸ੍ਰੀ ਚਰਨਗਪਾਲ ਸਾਹਿਬ ਜਿੰਨੇ ਵੀ ਮਾਛੌੜਾ ਸਾਹਿਬ ਦੇ ਗੁਰਦੁਆਰੇ ਆ ਸ਼ਾਂਤੀ ਨਾਲ ਆਈਏ ਸ਼ਰਧਾ ਨਾਲ ਆਈਏ ਇਹ ਭਾਵਨਾ ਨਾਲ ਆਈਏ ਤਾਂ ਜੋ ਆਪਾਂ ਸ਼ੀਧੀ ਦੇ ਸਾਡੇ ਜਿਹੜੇ ਆ ਉਹ ਮਨਾ ਸਕੀਏ ਭਾਵੇਂ ਫਤੇਗੜ ਸਾਹਿਬ ਆਵੇਂ ਸ੍ਰੀ ਚਮਕੌਰ ਸਾਹਿਬ ਵੀ ਸਭਾ ਮਨਾਈ ਜਾਣੀਆਂ ਉੱਥੇ ਵੀ ਮੈਂ 10 ਵੱਲੋਂ ਬੇਨਤੀ ਆ ਇਹ ਸਾਰੀ ਸੰਗਤ ਨੂੰ ਪੂਰੇ ਸਿੱਖ ਜਗਤ ਔਰ ਪੂਰੀ ਦੁਨੀਆ ਨੂੰ ਜਿੱਥੇ-ਜਿੱਥੋਂ ਵੀ ਕਿਹੜੇ-ਕਿਹੜੇ ਧਰਮ ਦੇ ਵੀਰ ਭੈਣ ਭਰਾ ਸਾਡੇ ਆਉਣਗੇ ਵੀ ਪੂਰੀ ਸ਼ਰਧਾ ਨਾਲ ਸਿਰ ਟਾ ਕੇ ਸਿੱਖ ਧਰਮ ਦੀ ਮਰਿਆਦਾ ਨੂੰ ਫੋਲੋ ਕਰਦੇ ਆਓ ਨਾ ਕਿ ਉੱਥੇ ਤੁਸੀਂ ਕੋਈ ਸ਼ਰਾਬ ਪੀ ਕੇ ਜਿਵੇਂ ਕਿ ਇੱਕ ਜ਼ਰੂਰੀ ਬੇਨਤੀ ਆ ਪ੍ਰਸ਼ਾਸਨ ਨੂੰ ਇਹ ਤੁਹਾਡੇ ਮੁਲਾਜ਼ਮ ਕੁਝ ਸਾਡੇ ਸਿੰਘਾਂ ਨੇ ਫੜੇ ਸੀਗੇ ਇਹਨਾਂ ਸ਼ਰਾਬ ਪੀਤੀ ਹੋਈ ਸੀ ਸੋ ਐਤ ਕੀ ਐਸਾ ਨਾ ਹੋਵੇ ਅਸੀਂ ਉਹਨਾਂ ਦੀ ਵਰਦੀ ਦੇਖ ਕੇ ਕਾਨੂੰਨ ਚ ਰਹਿੰਦੇ ਹੋਏ ਉਹਨਾਂ ਨੂੰ ਸਮਝਾਇਆ ਪਰ ਤੁਹਾਨੂੰ ਪਤਾ ਕਿ ਜਿਹੜੇ ਵਰਦੀ ਪਾਈ ਹੋਵੇ ਉਹ ਕਈ ਵਾਰ ਰੋਪੀ ਬੋਅ ਰੱਖਦਾ ਵੀ ਮੈਨੂੰ ਕਿਹਨੇ ਕੁਸ ਕਹਿ ਲੈਣਾ ਐਤ ਕਿ ਅਸੀਂ ਵਰਦੀ ਲਾਵਾਂਗੇ ਉਹਦੀ ਆਪਣੇ ਕੋਲ ਰੱਖਾਂਗੇ ਥਾਣੇ ਅੱਗੇ ਐਸਡੀਐਮ ਸਾਹਿਬ ਨੂੰ ਡੀਐਸਪੀ ਸਾਹਿਬ ਨੂੰ ਦਵਾਂਗੇ ਪਰ ਉਹਨੂੰ ਨੰਗਾ ਕਰਕੇ ਤੋੜਾਂਗੇ ਉੱਥੋਂ ਇਸ ਕਰਕੇ ਸਾਡੀ ਬੇਨਤੀ ਹੈ ਇਹੋ ਜਿਹਾ ਕੰਮ ਨਾ ਕੋਈ ਹੋਵੇ ਕਿਉਂਕਿ ਉਥੇ ਸਿੱਖਾਂ ਦੀਆਂ ਭਾਵਨਾਵਾਂ ਜੁੜੀਆਂ ਨੇ ਸ਼ੀਧੀ ਦਿਹਾੜੇ ਨੇ ਏਡੀਆਂ ਏਡੀਆਂ ਕੁਰਬਾਨੀਆਂ ਸਾਡੇ ਖਾਤਰ ਧੰਨ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਤੇ ਸਾਡੀ ਮਾਤਾ-ਮਤਾ ਗੁਜਰ ਕੌਰ ਜਗਤ ਮਾਤਾ ਦਸ਼ਮੇਸ਼ ਵਿਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਵੇਂ ਕਿਲਾ ਆਨੰਦਪੁਰ ਸਾਹਿਬ ਦਾ ਛੱਡ ਕੇ ਆਉਂਦੇ ਆ ਬੜੇ ਦਰਦ ਪਈ ਇਤਿਆਸ ਸਾਤੇ ਮਹੀਨਾ ਹੈ ਇਸ ਕਰਕੇ ਲਕਸ਼ਮਾ ਦਾ ਟਾਈਮ ਵੀ ਜਿਹੜਾ ਹਾਂਜੀ 15 ਦਿਨ ਮਾਇਆ ਜਾਂਦਾ ਇਲੈਕਸ਼ਨ ਵੀ ਇਹੀ ਦਿਨਾਂ ਦੇ ਕਿਵੇਂ ਦੇਖਦੇ ਨੇ ਇਹ ਇਲੈਕਸ਼ਨ ਨਹੀਂ ਸੀ ਹੋਣੇ ਚਾਹੀਦੇ ਮੈਂ ਨਹੀਂ ਚਾਹੁੰਦਾ ਵੀ ਇਦਾਂ ਤੁਸੀਂ ਇਦਾਂ ਲੋਕਾਂ ਨੇ ਫਿਰ ਜਦੋਂ ਇਲੈਕਸ਼ਨ ਵਿੱਚ ਆਉਣਗੇ ਇਹ ਲੋਕਾਂ ਨੇ ਇਹ ਤਾਂ ਜਿਹੜੇ ਪਾਰਟੀ ਵਾਜ ਲੋਕ ਹੁੰਦੇ ਨੇ ਕਿਸੇ ਵੀ ਕੋਈ ਪਾਰਟੀ ਆ ਇਹਨਾਂ ਦਾ ਤਾਂ ਨਹੀਂ ਰੁਕਦੇ ਇਹ ਬੰਦੇ ਸ਼ਰਾਬਾਂ ਚਲਾਉਣੀਆਂ ਮਾਸ ਚਲਾਉਣੇ ਇਦਾਂ ਦਾ ਕੰਮ ਕਰਦੇ ਨੇ ਅਸੀਂ ਤਾਂ ਕਹਿੰਦੇ ਆ ਵੀ ਸਰਕਾਰ ਨੂੰ ਵੀ ਚਾਹੀਦਾ ਇਹਨਾਂ ਦਿਨਾਂ ਚ ਇਲੈਕਸ਼ਨ ਰੱਦ ਕੀਤੇ ਜਾਣ ਚੀਤੀ ਦਿਹਾੜਿਆ ਜਿਹੜੇ ਇਲੈਕਸ਼ਨ ਨਾ ਹੋਣ ਜੀ ਸਾਡੀ ਅਪੀਲ ਆ ਸਰਕਾਰ ਨੂੰ